ਅੱਜ ਤੁਹਾਨੂੰ ਲੁਧਿਆਣਾ ਦੇ ਇੱਕ ਅਜਿਹੀ ਧੀ ਨਾਲ ਮਿਲਾਵਾਂਗੇ ਜਿਨੇ ਕਿ Punjab ਸਟੇਟ Swimming Champion ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਮੈਡਲ ਜਿੱਤੇ ਨੇ ਔਰ ਆਪਣੇ ਮਾਪਿਓ ਦਾ ਜਿਹੜਾ ਕਿ ਨਾਮ ਰੋਸ਼ਨ ਕੀਤਾ। ਸਾਡੇ ਨਾਲ ਮੌਜੂਦ ਹੈ ਅ, ਬੇਟੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਇੱਕ ਹਜ਼ਾਰ ਤਰਵੰਜਾ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਤਾਂ ਬਣਾਇਆ ਹੀ, ਪਰ ਇਸ ਦੇ ਨਾਲ ਜਾਨੀ ਨੁਕਸਾਨ ਹੋਣ ਤੋਂ ਵੀ ਬਚਾਅ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦੇ ਕੋਲ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਹਨ, ਜੋ ਸਪੀਡ ਗਨ, ਅਲਕੋਮੀਟਰ, ਈ ਚਲਾਨ ਮਸ਼ੀਨਾਂ ਅਤੇ ਏ ਆਈ ਸਮਰਥਿਤ ਸਮਾਰਟ ਮਕੈਨਿਜ਼ਮ ਵਰਗੇ ਅਤਿ ਆਧੁਨਿਕ ਯੰਤਰਾਂ ਦੇ ਨਾਲ ਵੀ ਲੈਸ ਹਨ। ਐਸਐਸਐਫ ਦੇ ਹੋਂਦ 'ਚ ਆਉਣ ਤੋਂ ਬਾਅਦ ਸੜਕ ਹਾਦਸਿਆਂ 'ਚ ਮੌਤ ਦਰ ਘਟੀ ਹੈ।
Punjab ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ, ਐਸਐਸਐਫ। ਪਿਛਲੇ ਸਾਲ ਇਸੇ ਫਰਵਰੀ ਮਹੀਨੇ 'ਚ ਕਿੰਨੀਆਂ ਐਕਸੀਡੈਂਟ ਹੋਏ ਸੀ, ਕਿੰਨੀਆਂ ਮੌਤਾਂ ਹੋਈਆਂ ਸੀ, ਇਸ ਵਾਰ ਐਸਐਸਐਫ ਕਰਕੇ ਕਿੰਨੀਆਂ ਮੌਤਾਂ ਘਟ ਗਈਆਂ। ਹਰ ਮਹੀਨੇ ਦਾ ਡਾਟਾ ਦਿਆ ਕਰਾਂਗੇ। ਜੇ ਪੰਜਾਹ ਪਰਸੈਂਟ ਵੀ ਘਟਾ ਲਿਆ, ਤਿੰਨ ਹਜ਼ਾਰ ਬੰਦੇ ਦੀ ਜਾਨ ਬਚ ਜੂਗੀ ਜੀ, ਤਿੰਨ ਹਜ਼ਾਰ ਬੰਦੇ।
ਸੜਕ ਸੁਰੱਖਿਆ ਫੋਰਸ ਦੇ ਚੌਵੀ ਘੰਟੇ ਮੌਜੂਦ ਰਹਿਣ ਦੇ ਚਲਦਿਆਂ ਅਪਰਾਧ ਦਰ ਘਟੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਦਾ ਮਕਸਦ Punjab ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਮੌਜੂਦ ਹੈ। ਬੇਟੇ, ਕੀ ਨਾਮ ਕੀ ਹੈ?
ਪਰਸਮ ਕੌਰ ਕੈਂਥ।
ਕਿਹੜੀ ਕਲਾਸ 'ਚ ਪੜ੍ਹਦੇ ਹੋ ਤੇ ਕਿੰਨੀ ਏਜ ਕਿੰਨੀ?
ਚੌਥੀ ਕਲਾਸ ਵਿੱਚ ਪੜ੍ਹਦੀ ਹਾਂ ਮੈਂ ਇਹ ਅਤੇ ਏਜ ਮੇਰੀ ਨੌ ਹੈਗੀ।
ਅੱਛਾ, ਕਿੰਨੀ ਚਿਰ ਤੋਂ ਤੁਸੀਂ ਜਿਹੜੀ ਇਹ ਹੈ Swimming Championship ਦੇ ਵਿੱਚ ਜਿਹੜਾ ਉਹ ਹਿੱਸਾ ਲੈ ਰਹੇ ਹੋ, ਕਿੰਨੀ ਚਿਰ ਤੋਂ ਪ੍ਰੈਕਟਿਸ ਕਰ ਰਹੇ ਸੀ?
ਮੈਨੂੰ ਦੋ ਸਾਲ ਹੋ ਗਏ ਪ੍ਰੈਕਟਿਸ ਕਰਦੇ ਹੋਏ, ਤਾਂ ਮੈਂ ਨਹੀਂ ਮੈਨੂੰ ਨਹੀਂ ਪਤਾ ਸੀਗਾ ਮੈਂ ਅੱਗੇ ਜਾ ਕੇ ਇੰਨੇ ਗੋਲਡ ਜਿੱਤਣੇ ਹੈਗੇ ਆ।
ਹੂੰ ਹੂੰ
ਤਾਂ ਮੈਂ ਇੰਨਾ ਖੁਸ਼ ਹੁੰਦੀ ਸੀ, ਮੇਰੇ ਕੋਲ ਇੰਨੇ ਮੈਡਲ ਹੈਗੇ ਆ।
ਹੂੰ
ਤਾਂ ਮੈਂ ਚਾਹੁੰਦੀ ਸੀ ਕਿ ਮੇਰਾ ਜੋ ਮਤਲਬ ਡਰੀਮ ਹੈ, मैं उसको और बड़ा करूँ और वो मैं पूरा भी कर पाऊँ।
ਹੂੰ ਹੂੰ ਹੂੰ। ਅੱਛਾ, ਹੁਣ ਤੁਸੀਂ ਕਿਹੜੇ ਮੈਡਲ ਜਿੱਤੇ ਨੇ ਤੇ ਕਿਹੜੀ ਚੈਂਪੀਅਨਸ਼ਿਪ ਦੇ ਵਿੱਚ ਔਰ ਸਟੇਟ ਲੈਵਲ ਤੇ ਜਿੱਤੇ ਨੇ, ਕਦੋਂ ਜਿੱਤੇ ਨੇ ਤੁਸੀਂ?
मेरे चार गोल्ड और एक सिल्वर आया है।
ਹੂੰ
अब मैं चाहती हूँ मेरी अब नेशनल है तो उसमें मेरा गोल्ड आए।
ਹੂੰ ਹੂੰ
तो मतलब देखो, जिन जिन लोगों के गोल्ड आते हैं नेशनल में, ओलंपिक्स में, उन लोगों के लिए तो लोग कहते हैं ठीक है यार, मेरे अब तो नहीं हो सकता।
ਹੂੰ
अब देखो, मेरे गोल्ड हैं स्टेट में, अब मैं चाहती हूँ कि मेरा नेशनल में गोल्ड आए।
ਹੂੰ ਹੂੰ
अगर मेरा नेशनल में गोल्ड आ गया तो मैं हैप्पी, बहुत ज़्यादा खुश होती हूँ।
ਹੂੰ। ਅੱਛਾ, ਟਾਈਮ ਤੁਸੀਂ ਕਿੱਦਾਂ ਕੱਢਦੇ ਹੋ? ਤੁਸੀਂ ਅ, ਪੜ੍ਹਾਈ ਵੀ ਕਰਦੇ ਹੋ, ਟਾਈਮ ਕਿੱਦਾਂ ਕੱਢਿਆ ਤੁਸੀਂ? Swimming ਸਿੱਖੀ ਹੈ, ਕਿਵੇਂ ਟਾਈਮ ਕਿਵੇਂ ਕੱਢਿਆ ਤੁਸੀਂ?
पहले तो देखो, मैं स्कूल जाती हूँ, स्कूल से वापस आकर मैं अपने खाना खाना खाकर सीधा क्लब में जाती हूँ Swimming करने, और हमारे वहाँ तीन घंटे मैं लगातार प्रैक्टिस करती हूँ।
ਹੂੰ ਹੂੰ ਅੱਛਾ, ਜਦੋਂ Swimming ਕਰਨੀ ਸ਼ੁਰੂ ਕੀਤੀ, ਡ- ਡਰ ਤਾਂ ਨਹੀਂ ਲੱਗਿਆ ਪਾਣੀ ਨੂੰ ਦੇਖ ਕੇ? ਕਈ ਵਾਰ ਅ, ਬੱਚੇ ਘਬਰਾ ਜਾਂਦੇ ਆ ਵੀ ਪਾਣੀ ਨੂੰ ਦੇਖ ਕੇ ਡਰ ਤਾਂ ਨਹੀਂ ਲੱਗਿਆ ਸੀ ਜਦੋਂ ਸਟਾਰਟਿੰਗ ਕੀਤੀ ਸੀ?
देखो, कुछ बच्चों को डर नहीं लगता, बट लेकिन जब मैंने पहली बार सीखी थी तो मेरे को मैं नीचे देखने से, इधर उधर देखने से डर लगता था।
ਹੂੰ
तो मेरे को एक्चुअली मेरे सबसे पहले तो मेरे को दादू ने सिखाई है।
ਹੂੰ ਹੂੰ
वो मतलब हाथ पकड़ के इधर उधर मतलब सिखा देते थे मेरे को, तो ऐसे होता था।
ਹੂੰ ਹੂੰ ਦਾਦੂ ਨੇ ਸਿਖਾਈ ਹੈ, ਕੋਚ ਵੀ ਕੋਚ ਨੇ ਵੀ ਤੁਹਾਨੂੰ ਸਿਖਾਈ ਹੋਣੀ ਹੈ। ਤੇ ਫਿਰ ਜਦੋਂ ਤੁਸੀਂ ਸਿੱਖਦੇ ਸੀਗੇ, Swimming ਕਰਦੇ ਸੀਗੇ ਜਦੋਂ ਤੁਸੀਂ, ਤੇ ਹੋਰ ਬੱਚੇ ਵੀ ਤੁਹਾਡੇ ਸਕੂਲ ਦੇ ਵੀ ਹੋਣੇ ਆ, ਉਹਨਾਂ ਨਾਲ ਕਿੱਦਾਂ ਗੱਲਬਾਤ ਹੁੰਦੀ ਸੀ ਉਦੋਂ?
मतलब वैसे ज़्यादा कोई मेरा स्कूल का बच्चा नहीं आता था, और जैसे कि अ, मेरे दो तीन बच्चे आते थे स्कूल के वहाँ पे, बट उनको मेरे से ज़्यादा अच्छी आती थी।
ਹੂੰ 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 ਹੂੰ
और अ, अब मैं इतना ज़्यादा सीख गई हूँ, मतलब प्रोफेशनल स्विमर बन गई हूँ, तो मतलब आज भी मेरे को इतने सारे लोग जानते हैं कि मैं परसिम कौर कैंथ हूँ, और वो कहते हैं कि इस बच्चे से हमें Swimming सीखनी है।
ਹੂੰ
आज भी तक सब कहते हैं मेरे को।
ਹੂੰ। ਅੱਛਾ ਅ, ਬੱਚੇ, ਸੁਪਨਾ ਕੀ ਹੈ ਤੁਹਾਡਾ? ਜਿਵੇਂ ਹੁਣ ਤੁਸੀਂ ਨੈਸ਼ਨਲ ਵੀ ਹੁਣ ਤੁਸੀਂ ਅ, ਖੇਡਣ ਜਾ ਰਹੇ ਹੋ, ਅੱਗੇ ਸੁਪਨਾ ਕੀ ਹੈ ਅੱਗੇ?
ड्रीम तो मेरा ये है कि मैं आगे जाकर ओलंपिक्स की स्विमर बन जाऊँ और मतलब ओलंपिक्स की Gold Medalist बन जाऊँ, तो इतना मेरे लिए तो बहुत बड़ा ड्रीम है मेरे लिए तो बहुत।
ਹੂੰ ਹੂੰ ਅੱਛਾ ਅੱਛਾ ਅ, ਬੇਟੇ, ਡਾਈਟ ਕੀ ਰਹਿੰਦੀ ਆ? ਜਿਸ ਹਿਸਾਬ ਤੁਹਾਡੀ ਏਜ ਹੈਗੀ ਆ, ਛੋਟੀ ਏਜ ਆ, ਡਾਈਟ ਕੀ ਰਹਿੰਦੀ ਹੈ? Swimming ਤੁਸੀਂ ਸਿੱਖਦੇ ਹੋ, ਡਾਈਟ ਕੀ ਰਹਿੰਦੀ ਤੁਹਾਡੀ ਸਾਰੀ ਦਿਹਾੜੀ?
तीन घंटे हम प्रैक्टिस करते हैं, उसके बाद में हम अपनी डाइट लेते हैं, जैसे कि अपना प्रोटीन लेते हैं, जैसे कि बादाम वगैरह, ड्राई फ्रूट्स, ये सब हम खाते हैं, तो इसलिए हमारी मतलब जो स्ट्रेंथ है बिल्कुल फिट है।
ਹੂੰ ਹੂੰ ਜੀ ਬਿਲਕੁਲ, ਪਰਸਿਮ ਦੇ ਸਾਡੇ ਅ, ਉਹਦੇ ਦਾਦਾ ਜੀ ਸਾਡੇ ਨਾਲ ਮੌਜੂਦ ਹੈ। ਸਰ, ਅ, ਕੀ ਨਾਮ ਕੀ ਹੈ ਤੁਹਾਡਾ?
ਹਰਬੰਸ ਸਿੰਘ ਕੈਂਥ ਮੇਰਾ ਨਾਮ ਹੈ।
ਹੂੰ ਸਰ, ਅ, ਬੇਟੀ ਜਿਹੜੀ Swimming Championship ਦੇ ਵਿੱਚ ਜਿਹੜੀ ਕਿ ਅਲੱਗ-ਅਲੱਗ ਤਰ੍ਹਾਂ ਦੇ ਮੈਡਲ ਲੈ ਕੇ ਆਈ ਹੈ, ਗੋਲਡ ਸਿਲਵਰ ਲੈ ਕੇ ਆਈ ਹੈ, ਕੀ ਕਹਿਣਾ ਕੀ ਚਾਹੁੰਦੇ?
ਹਾਂ, ਇਹਨੇ ਹੁਣ ਤੱਕ ਜਿਹੜਾ ਆ ਵੀ ਉਮੀਦ ਤੋਂ ਬਹੁਤ ਜ਼ਿਆਦਾ ਇਹਨੇ ਪਰਫੋਰਮ ਕੀਤਾ ਹੈਗਾ, ਅਤੇ ਮੈਨੂੰ ਲੱਗਦਾ ਹੈ ਕਿ ਵੀ ਇਹਨੂੰ ਅਗਰ ਅੱਛੀ ਟ੍ਰੇਨਿੰਗ, ਅੱਛੇ ਕੈਂਪਸ ਮਿਲਦੇ ਰਹਿਣ ਅਤੇ ਸਰਕਾਰ ਵੱਲੋਂ ਵੀ ਅਗਰ ਕੋਈ ਇਹਨੂੰ ਅਗਰ ਕੋਈ ਇਹੋ ਜਿਹੀ ਚੀਜ਼ ਪ੍ਰੋਵਾਈਡ ਕਰਾਈ ਜਾਵੇ ਜਿਹੜੀ ਇਹਦੀ ਸਟ੍ਰੋਕ ਕਲੀਅਰ ਹੋਣ ਦੇ ਵਿੱਚ ਇਹਨੂੰ ਹੈਲਪਫੁਲ ਹੋਵੇ, ਤੇ ਬਹੁਤ ਅੱਗੇ ਜਾ ਸਕਦੀ।
ਹੂੰ
ਇਹਦੀ ਸੰਭਾਵਨਾਵਾਂ ਬਹੁਤ ਹੈ। ਛੋਟੀ ਹੋਣ ਦੇ ਬਾਵਜੂਦ, ਸਾਢੇ ਨੌ ਸਾਲ ਦੀ ਹੈ, ਲੇਕਿਨ ਇਸ ਦੇ ਬਾਵਜੂਦ ਵੀ ਇਹਦੀ ਅੱਛੀ ਪਰਫਾਰਮੈਂਸ ਹੈ।
ਸਰ, ਤੁਸੀਂ ਵੀ ਕਹਿੰਦੇ Swimming ਪਹਿਲਾਂ ਕਰਦੇ ਸੀਗੇ ਤੁਸੀਂ, ਕਿੱਧਰ ਆ ਜਿਵੇਂ ਬੱਚੇ ਨੂੰ ਤੁਸੀਂ ਨਵਾਂ ਨਵਾਂ ਸਿਖਾਉਣ ਲੱਗਿਆ, ਕਿ ਮਨ ਦੇ ਵਿੱਚ ਕਿਵੇਂ ਆਈ ਵੀ ਮਤਲਬ ਬੱਚੇ ਨੂੰ ਅੱਗੇ ਲੈ ਕੇ ਜਾਣਾ ਚਾਹੀਦਾ ਔਰ ਇਹੀ ਪ੍ਰੋਫੈਸ਼ਨ 'ਚ ਅੱਗੇ ਲੈ ਕੇ ਜਾਣਾ ਚਾਹੀਦਾ?
ਐਕਚੁਅਲ ਇੱਦਾਂ ਹੈ, ਮੇਰੇ ਨਾ ਅ, ਅ, ਚਾਰ ਗ੍ਰੈਂ ਅ, ਦੋ ਗ੍ਰੈਂਡ ਡਾਟਰ ਅਤੇ ਦੋ ਗ੍ਰੈਂਡਸਨ ਨੇ ਅਤੇ ਉਹ ਸਾਰਿਆਂ ਨੂੰ ਮੈਂ ਸਪੋਰਟਸ ਦੇ ਵਿੱਚ ਜ਼ਰੂਰ ਪਾਉਂਦਾ ਹਾਂ, ਕੋਈ ਨਾ ਕੋਈ ਗੇਮ ਉਹਨਾਂ ਨੂੰ ਲਾਈ ਰੱਖਦਾ ਹਾਂ ਅਤੇ Swimming ਵੀ ਮੈਂ ਸਾਰਿਆਂ ਨੂੰ ਸਿਖਾਈ ਹੈ। ਜਿਹੜੇ ਮੇਰੇ ਅ, ਇਹ ਸਿਰਫ ਇਹੀ ਹੈ ਜਿਹੜੀ ਅ, ਪਰਸਿਮ, ਇਹਨੇ ਸਿੱਖੀ ਥੋੜ੍ਹੀ ਜਿਹੀ ਲੇਟ ਹੈ, ਬਾਕੀ ਸਭ ਨੇ ਬੜੀ ਜਲਦੀ ਜਲਦੀ ਸਿੱਖ ਲਈ ਹੈ। ਇਹਨੇ ਬਹੁਤ ਦੋ ਤਿੰਨ ਦੋ ਤਿੰਨ ਮਹੀਨੇ ਲਾ ਕੇ ਇਹਨੇ ਬੇਸਿਕ Swimming ਸਿੱਖੀ ਹੈ, ਲੇਕਿਨ ਇਹਦੇ 'ਚ ਉਸ ਤੋਂ ਬਾਅਦ ਪਤਾ ਲੱਗਿਆ ਕਿ ਵੀ ਇਹਦੇ 'ਚ ਖਾਸੀਅਤ ਹੈਗੀ ਹੈ, ਕਿਉਂਕਿ ਇਹਦੀ Swimming ਜਿਹੜੀ ਹੈ ਉਹ ਬਹੁਤ ਬਿਹਤਰ ਸੀਗੀ ਔਰ ਇਹਦੀ ਸਪੀਡ ਜਿਹੜੀ ਹੈ ਉਹ ਇੰਨੀ ਜ਼ਿਆਦਾ ਸਪ੍ਰਿੰਟਰ ਹੈਗੀ ਹੈ ਬੇਸਿਕਲੀ। ਅਤੇ ਇਹਨੇ ਅੱਛਾ ਜਦੋਂ ਇਹਦਾ ਟਾਈਮ ਨੋਟ ਕਰਨਾ ਸ਼ੁਰੂ ਕੀਤਾ ਅਤੇ ਸਾਨੂੰ ਪਤਾ ਲੱਗਿਆ ਕਿ ਵੀ ਅੱਛੀ ਸਵਿਮਰ ਬਣ ਸਕਦੀ ਹੈ। ਹੌਲੀ ਹੌਲੀ ਟ੍ਰੇਨਿੰਗ, ਇਹਨਾਂ ਦੇ ਕੋਚ ਮਾਧਵ ਸੁੰਡ ਜੀ ਅਤੇ ਸੌਰਭ ਸ਼ਰਮਾ ਜੀ, ਇਹ ਦੋਨਾਂ ਨੇ ਇਹਨੂੰ ਨਿਖਾਰਿਆ ਆ, ਇਹਦੀਆਂ ਜਿਹੜੇ ਸਟ੍ਰੋਕ ਇਹਦੇ ਕਲੀਅਰ ਕੀਤੇ ਆ। ਮੈਨੂੰ ਉਮੀਦ ਹੈ ਕਿ ਵੀ ਹੋਰ ਜੇ ਇਸੇ ਤਰੀਕੇ ਨਾਲ ਲੱਗੀ ਰਹੀ ਤੇ ਨੈਸ਼ਨਲ ਦੇ ਵਿੱਚ ਮੈਡਲ ਜਿੱਤਣਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਔਰ ਉਸ ਤੋਂ ਅੱਗੇ ਏਸ਼ੀਆ ਦੇ ਵਿੱਚ ਜਾਂ ਓਲੰਪਿਕ ਦੇ ਵਿੱਚ ਜਾਣਾ, ਇਹ ਵ- ਕੋਈ ਬਹੁਤ ਜ਼ਿਆਦਾ ਵੱਡੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਇਹ ਕੁੜੀ ਮਿਹਨਤੀ ਹੈਗੀ ਹੈ ਔਰ ਜਲਦੀ ਸਮਝਦੀ ਹੈ ਔਰ ਕਲੀਅਰ ਕਰਦੀ ਹੈ। ਅਗਰ ਇਹਨੂੰ ਅੱਛੀ ਅਗਰ ਕੋਚਿੰਗ ਮਿਲੇ ਤਾਂ ਬਹੁਤ ਅੱਛਾ ਜਾ ਸਕਦੀ ਹੈ।
ਸਰ, ਬੇਟੀ ਦਾ ਵੀ ਸੁਪਨਾ ਕਿ ਉਹ ਗੋਲਡ ਮੈਡਲ ਜਿੱਤੇ ਨੈਸ਼ਨਲ ਦੇ ਵਿੱਚ, ਤੁਹਾਡੇ ਵੱਲੋਂ ਕਿੱਦਾਂ ਦਾ ਸਹਿਯੋਗ ਰਹੂਗਾ? ਕਿਉਂਕਿ ਤੁਸੀਂ ਲਗਾਤਾਰ ਬੇਟੀ ਦੀ ਹੈਲਪ ਕੀਤੀ ਹੈ Swimming ਦੇ ਵਿੱਚ, ਉਹਨੇ ਮੈਡਲ ਵੀ ਜਿੱਤੇ ਹੈ, ਤੁਸੀਂ ਉਹਨੂੰ Swimming ਸਿਖਾਈ।
ਦੇਖੋ ਜੀ, ਉਮੀਦ ਤਾਂ ਹੈਗੀ ਹੈ ਕਿ ਵੀ ਬਹੁਤ ਅੱਗੇ ਜਾਏਗੀ ਜਾਏਗੀ ਔਰ ਅਸੀਂ ਜੋ ਕਰ ਸਕਦੇ ਹਾਂ ਜਿੰਨਾ ਕੁ, ਕਿਉਂਕਿ ਸਾਡੀ ਇੱਕ ਲਿਮਿਟ ਹੈਗੀ ਹੈ, ਸਾਨੂੰ ਅ, ਜਿੰਨੀ ਕੁ Swimming ਆਉਂਦੀ ਹੈ ਮੈਂ ਉਹਨਾਂ ਸਿਖਾ ਸਕਦਾ ਹਾਂ, ਠੀਕ ਹੈ, ਮੇਰੇ ਹੋਰ ਸੋਰਸ ਹੈ, ਮੈਂ ਉਹਨਾਂ ਰਾਹੀਂ ਸਿਖਾ ਸਕਦਾ, ਲੇਕਿਨ ਅ, ਇਹਨੂੰ ਹੁਣ ਪ੍ਰੋਫੈਸ਼ਨਲ ਕੋਚਿੰਗ ਦੀ ਬੜੀ ਜ਼ਰੂਰਤ ਹੈ ਇਸ ਵੇਲੇ। ਉਮੀਦ ਹੈ ਕਿ ਵੀ ਇਹ ਆਉਣ ਵਾਲੇ ਟਾਈਮ ਦੇ ਵਿੱਚ ਅ, ਹੋਰ ਵੀ ਬਹੁਤ ਅੱਗੇ ਵਧਣ ਦੀ ਬਹੁਤ ਸੰਭਾਵਨਾ ਹੈਗੀ।
ਜੀ, ਬਿਲਕੁਲ ਜੀ। ਬੇਟੀ ਨਾਲ ਇੱਕ ਵਾਰ ਦੁਬਾਰਾ ਗੱਲਬਾਤ ਕਰਨਾ। ਪਰਸਮ, ਜਦੋਂ ਤੁਸੀਂ Swimming ਸਿੱਖਦੇ ਸੀ, ਕਿੰਨੇ ਮੀਟਰ ਤੱਕ ਜਿਹੜੀ ਦੀ ਹਾਈਐਸਟ ਤੁਸੀਂ Swimming ਜਿਹੜੀ ਕੀਤੀ ਹੈ, ਕਿੰਨੇ ਮੀਟਰ ਦੀ ਕੀਤੀ?
हाईएस्ट तो पहले मैं जाती थी औरा जिम में, एक्चुअली वो था सिर्फ पंद्रह मीटर का, तो वहाँ मैंने दो तीन महीने तक बेसिक Swimming सीखी।
ਹੂੰ ਹੂੰ ਹੂੰ
वहाँ अ, मेरे कोच थे माधव सर।
ਹੂੰ ਹੂੰ
एक्चुअली उन्होंने मुझे देखा, वो कहते मैं बहुत अच्छी स्विमर बन सकती हूँ, तो वो भी मेरे को साथ में प्रैक्टिस कराते थे। फिर वो ले गए मेरे को वहाँ बड़े वाले पूल में, वो था पचास मीटर का पूल।
ਹੂੰ ਹੂੰ
वहाँ मेरे को लगा डर, बट मैं मैं देखती नहीं थी कि ये ये मेरे से आगे चला जाएगा, ये मेरे से पीछे चला जाएगा।
ਹੂੰ
मैं अपने आप पे फोकस करती थी।
ਹੂੰ ਜੀ ਬਿਲਕੁਲ। ਇਹ ਸੀ ਪਰਸਮ, ਜਿਹੜੀ ਪ੍ਰਿਸਮ ਕੌਰ, ਜਿਹੜੇ ਲੁਧਿਆਣੇ ਦੀ ਧੀ ਨੇ, ਜਿਹੜੀ ਕਿ ਗੋਲਡ ਮੈਡਲ ਜਿੱਤੇ, ਸਿਲਵਰ ਜਿੱਤੇ, ਔਰ ਇਹਨਾਂ ਦਾ ਸੁਪਨਾ ਕਿ ਨੈਸ਼ਨਲ ਦੇ ਵਿੱਚ ਵੀ ਗੋਲਡ ਮੈਡਲ ਜਿੱਤ ਕੇ ਆਉਣ ਤੇ ਆਪਣੇ ਮਾਂ ਪਿਓ ਦੇ ਨਾਲ ਜ਼ਿਲ੍ਹੇ ਦਾ ਨਾਮ ਵੀ ਰੋਸ਼ਨ ਕਰਨ। ਲੁਧਿਆਣਾ ਤੋਂ ਲਖਵਿੰਦਰ ਸਿੰਘ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।